ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਰੱਬ ਨੇ ਭਈ ਧੁੱਪ ਬਹੁਤ ਸੋਹਣੀ ਕੱਢੀ ਹੋਈ ਅੱਜ ਵੀ। ਪਹਿਲਾਂ ਆਪਾਂ ਰਾਜਪੁਰੇ ਗਏ, ਸਬਜ਼ੀਆਂ ਵਗੈਰਾ ਲੈ ਕੇ ਆਏ ਆਪਾਂ ਰਾਜਪੁਰੇ ਜਾ ਕੇ, ਫਲ ਫਰੂਟ ਲੈ ਕੇ ਆਏ ਹਨਾ, ਤੇ ਨਾਲੇ ਊਧਮ ਦੀ ਟਿਊਸ਼ਨ ਲਵਾ ਕੇ ਲੈ ਕੇ ਅੱਜ ਸਾਜਰੇ ਚਲੇ ਗਏ ਸੀਗੇ। ਕੱਪੜੇ ਵਗੈਰਾ ਮੈਂ ਧੋਤੇ ਨਹੀਂ ਸੀਗੇ ਸਵੇਰੇ, ਹੁਣ ਆ ਕੇ ਧੋਤੇ ਨੇ। ਸਵੇਰੇ ਫਿਰ ਲੇਟ ਹੋ ਜਾਂਦੇ ਜੇ ਕੱਪੜੇ ਧੋਣ ਲੱਗ ਜਾਂਦੇ। ਤੇ ਬਸ ਆ ਕੇ ਧੁੱਪ ਤਾਂ ਬਥੇਰੀ ਸੋਹਣੀ ਐ। ਗਾਜਰਾਂ ਸਾਨੂੰ ਸਹੀ ਰੇਟ ਨਾਲ ਮਿਲ ਗਈਆਂ, ਗਾਜਰਾਂ ਮੈਂ ਸੋਹਣੀਆਂ ਲੈ ਲਈਆਂ। ਸਗੋਂ ਮੈਨੂੰ ਕਈ ਕਹਿੰਦੇ, ਸਰਦਾਰ ਜੀ ਵੀ ਕਹਿੰਦੇ, ਕਹਿੰਦੇ ਤੂੰ ਵੀ ਗਜਰੇਲਾ ਬਣਾ ਲੈ। ਮੈਂ ਕਿਹਾ ਨਾ, ਗਜਰੇਲਾ ਨਹੀਂ ਬਣਾਉਣਾ ਹੈਗਾ ਇਸ ਵਾਰੀ, ਖਾ ਖਾ ਕੇ ਮੋਟੇ ਹੋਈ ਜਾਂਦੇ ਹਾਂ। ਬਸ ਮੈਂ ਕਿਹਾ ਗਾਜਰਾਂ ਦਾ ਅਚਾਰ ਪਾ ਲੂੰਗੀ। ਕੱਪੜੇ ਸੁੱਕ ਰਹੇ ਨੇ ਆਪਣੇ। ਹੈਂ, ਕਿਆ ਹੋ ਗਿਆ ਸੂਈ ਨੂੰ? ਦੇਖੀ ਬਚਾ ਕੇ, ਪਾਪਾ ਜੀ ਨੇ ਗੰਨਾ ਚੁੱਪਿਆ ਤਾ ਉਰੇ।
ਹਾਈ ਫਾਈ ਡਾਕਟਰ ਹੈ ਹਾਂ।
ਹਾਈ ਫਾਈ। ਫਿਰ ਫੜ ਕੇ ਰੱਖੋ, ਮੈਂ ਇਸ ਨੂੰ ਲੈ ਮੈਂ ਲਾਵਾਂ।
ਸਰਿੰਜੇ ਤੋੜਦੀ ਮਾਰ
ਹਾਏ ਮੈਂ ਮਰ ਜਾ, ਫਿਰ ਟੀਕਾ ਸਾਰਾ ਖਿੰਡ ਗਿਆ ਹੋਣਾ। ਰੱਬ ਨੇ ਇੰਨੀ ਕੁ ਧੁੱਪ ਚੜਾਤੀ ਨਾ, ਗਰਮੀ ਬਹੁਤ ਲੱਗ ਰਹੀ ਹੈ। ਮੈਂ ਤਾਂ ਜਰਾਬਾਂ ਵੀ ਕੱਢਤੀ ਹਾਂ। ਇੱਕ ਥਾਲੀ ਚੱਕ ਕੇ ਲਿਆਇਓ ਅੰਦਰ ਦੇ ਆਂਦੇ ਵੇ। ਮੇਰਾ ਜੀ ਕਰ ਮੈਂ ਕੋਟੀ ਵੀ ਕੱਢਦਾ, ਕੱਢੇ ਤਾਂ ਮੈਂ ਦੇਖੀ ਜਾਊਗੀ। ਮੈਨੂੰ ਸਰਦਾਰ ਜੀ ਕਹਿੰਦੇ ਬਿਮਾਰ ਨਾ ਹੋ ਜੀ। ਇੱਕ ਥਾਲੀ ਲਿਆਉਣ ਦਿੰਦਾ ਅੰਦਰ ਦੇ, ਮੈਂ ਮੈਂ ਛਿਲਕਾ ਪਾ ਲੂੰਗੀ ਗਾਜਰਾਂ ਦਾ। ਲੈ ਮੈਂ ਤਾਂ ਕੋਟੀ ਵੀ ਕੱਢਤੀ, ਗਰਮੀ ਆ ਗਈ ਮੇਰੇ ਮੁੰਡੇ ਦੀ ਤਾਂ। ਹੋ ਹੋ ਹੋ, ਸ਼ਾਂਤੀ ਜੀ ਆ ਗਈ ਕੋਟੀ ਕੱਢ ਕੇ। ਗਰਮੀਆਂ 'ਚ ਐ ਹੁੰਦਾ ਹੈ ਹਨਾ ਵੀ ਹਾਏ ਗਰਮੀ ਹੈ, ਹਾਏ ਗਰਮੀ ਹੈ। ਸਰਦੀਆਂ 'ਚ ਐ ਹੁੰਦਾ ਹੈ ਵੀ ਕੋਟੀਆਂ ਪਾਈ ਜਾਓ। ਗਰਮੀਆਂ 'ਚ ਤਾਂ ਹੁਣ ਦੇਖੀ ਆਹ ਦਿਨ ਵਧੀਆ ਲੱਗਿਆ ਕਰਨਗੇ, ਪਰ ਫਿਰ ਉਹ ਤੋਂ ਬਾਅਦ 'ਚ ਜਾ ਕੇ ਫਿਰ ਫੇਰ ਗੰਦੇ ਗੰਦੇ ਜਿਹੇ ਲੱਗਣ ਲੱਗ ਜਾਣੇ। ਦੇਖੀ ਮੈਂ ਕਿਹਾ ਤਾਂ ਵੀ ਉਹ ਲਿਆਇਓ ਇੱਕ ਪਲੇਟ ਜਾਂ ਕੁਛ ਲਿਆਉਣਗੇ ਹਨਾ। ਕੁਛ ਗਾਜਰਾਂ ਦੀ ਸਬਜ਼ੀ ਬਣਾ ਲੂੰਗੇ, ਕੁਛ ਗਾਜਰਾਂ ਦਾ ਅਚਾਰ ਪਾ ਲੂੰਗੀ। ਮੈਂ ਕਿਹਾ ਤਲ ਕੇ ਪਾ ਲਵਾਂ, ਉਹਨੂੰ ਕਹਿੰਦਾ ਮੰਮਾ ਤਲ ਕੇ ਨਾ ਪਾਈ, ਤਲਿਆ ਹੋਇਆ ਨਾ ਖਰਾਬ ਹੋ ਜਾਂਦਾ ਛੇਤੀ, ਦੂਸਰੇ ਤਰ੍ਹਾਂ ਹੀ ਪਾ ਲੂੰਗੀ ਫਿਰ ਗਰਮੀਆਂ 'ਚ ਜਿਵੇਂ ਹਨਾ ਸਬਜ਼ੀਆਂ ਨਾਲ ਅਚਾਰ ਵਧੀਆ ਲੱਗਦਾ ਹੈ।
ਜੇ ਜੂਸ ਬਣਾ ਲੈਂਦੇ ਗਾਜਰਾਂ ਦਾ ਤਾਂ ਭਾਈ ਸਾਡਾ ਜੂਸਰ ਖਰਾਬ ਹੋਇਆ ਪਿਆ। ਆਲੂ ਲੈ ਕੇ ਆਏ ਅਸੀਂ, ਆਲੂ ਵੀਹ ਰੁਪਏ ਕਿਲੋ ਮਿਲੇ, ਪਤਾ ਨਹੀਂ ਕੁਛ ਇੰਨਾ ਹੋਇਆ। ਦਸ ਕਿਲੋ ਆਲੂ ਲਿਆਈ, ਪੰਜ ਕਿਲੋ ਪਿਆਜ਼ ਲਿਆਈ।
ਉਦੋਂ ਨੂੰ ਬੁਲਾਈ ਉਹ।
ਉਦਮ ਆ ਉਦਮ ਉਹਦਾ ਉਹਦੇ ਨਾਲ ਟਰੈਕਟਰ ਮੈਂ ਲੱਗਿਆ ਵਾ, ਉਹਨੂੰ ਕਿਹੜਾ ਸੁਣ ਰਹੀ ਹੋਣੀ ਮੇਰੀ ਆਵਾਜ਼।
ਤੇਰੇ ਫੋਨ ਫੋਨ ਕਿਹੜਾ?
ਹੈ ਮੇਰੇ ਪਾ ਮੇਰੇ ਵਾਲਾ ਫੋਨ
ਫੋਨ ਕਿਹੜਾ ਤੇਰਾ? ਉਹਨਾਂ ਨੂੰ ਦਾ ਪਿਆ ਪਿਆ।
ਨਾ, ਉਹ ਤਾਂ ਅੰਦਰ ਹੈ,
ਅੰਦਰ।
ਦੂਸਰੇ ਦਾ ਦੋ ਹੀ ਅੰਦਰ ਪਏ ਆ। ਉਦਮ ਆ ਉਦਮ, ਪਾਪਾ ਬੁਲਾ ਰਿਹਾ ਪੁੱਤ। ਆ ਗਿਆ, ਪਹਿਲਾਂ ਉਹਨੇ ਸੁਣਿਆ ਹੀ ਨਹੀਂ। ਜੇ ਉਹਨੇ ਮੈਂ ਪਾਪਾ ਬੁਲਾ ਰਹੇ,
ਟਰੈਕਟਰ ਚਲਾਉਣਾ, ਟਰੈਕਟਰ ਚਲਾਉਣਾ, ਜਿਹੜਾ ਮਰਜੀ।
ਹੈਂ? ਕਿਹੜਾ ਟਰੈਕਟਰ? ਉਹ ਵਾਲਾ ਚਲਾਉਣਾ।
ਹਾਂ, ਕੰਮ ਕਰਨਾ ਪੈਣਾ ਇੱਕ।
ਕਿਆ?
ਟਰਾਲੀ ਦਾ ਵੀਡੀਓ ਟੰਗਣਾ, ਘੱਗਰ ਸ਼ੇਰਾ ਛੱਡ ਗਾਣੀ ਹੈ।
ਬਸ ਫਿਰ ਟਰੈਕਟਰ ਪਰ ਚਲੇ ਜਾਇਓ। ਆਏ ਆਏ ਆਏ, ਓਏ ਤੂੰ ਸੱਟ ਨਾ ਖਾ ਲਈ ਪਰਾਂ ਨੂੰ ਆ। ਓਹੋ ਗਾਜਰ ਵੀਰ ਗਈ। ਚੱਲ ਇੱਕ ਕੰਮ ਹੋਰ ਕਰਦੀ, ਅੰਦਰ ਇੱਕ ਪਲੇਟ ਲੈਣ ਦੇ, ਪਲੇਟ ਲਿਆਣ ਦੇ ਮੈਨੂੰ।
ਨਾ, ਬਸ ਇੱਕ ਹੀ ਕੰਮ, ਇੱਕ ਵਾਰ ਮੈਂ ਇੱਕ ਕੰਮ ਹੀ ਹੋਣਾ।
ਮੇਰੇ ਸੋਹਣਾ ਪੁੱਤ ਹੈ ਨਾ, ਸੋਹਣਾ ਪੁੱਤ ਆ, ਸੋਹਣੀ ਲਾਡੀ, ਕਟਾਈ ਕਰ ਦਾਂਗੀ ਫਿਰ ਮੈਂ।
ਨਾ।
ਐ ਕਰੋ, ਟਰੈਕਟਰ ਦੇ ਟੂਰ ਸਤਾਰਾਂ ਨੰਬਰ ਚਾਬੀ ਹੋਣੀ, ਜੇ ਸਤਾਰਾਂ ਨਾ ਹੋਈ ਕੋਈ ਦੇਸੀ ਜੀ ਪਈ ਹੋਣੀ, ਚੱਕ ਲਈ।
ਦੇਸੀ ਜੀ ਕਹਿ
ਅੱਜ ਤਾਂ ਸਾਰਾ ਟੱਬਰ ਕੱਪੜਿਆਂ ਦੇ ਬਾਹਰ ਹੋਇਆ ਪਿਆ, ਜੇ ਹਵਾ ਲੱਗ ਗਈ।
ਬਿਨਾਂ ਨੰਬਰ ਵਾਲੀ
ਚੱਪਲਾਂ ਵੀ ਨਹੀਂ ਮੈਂ ਤਾਂ ਲਿਆਈ, ਮੈਂ ਤਾਂ ਬੂਟ ਇਹਦੇ ਇਕੱਲੇ ਮੇਰੇ ਕੋਲ।
ਇਹ ਬੋਤਲ ਵਿੱਚ ਰੱਖੀ।
ਉਦਮ ਓ ਉਦਮ, ਗਰਮੀ ਆ ਗਈ ਦੇਖੀ। ਹੁਣ ਕਹੇਗਾ ਮੇਰੇ ਵੀ ਕੱਪੜੇ ਕੱਢੋ। ਤੂੰ ਤਾਂ ਸਿਰ ਨਾਲ ਆਇਆ ਵਾ। ਮੈਂ ਲੈ ਕੇ ਆਵਾਂ ਤੇ ਪਲੇਟ, ਚੱਪਲਾਂ ਲੈ ਕੇ ਆਵਾਂ ਅੰਦਰ ਤੇ।
ਮਿਲ ਗਈ।
ਸਾਰੇ ਵੀ ਥੋੜੀ ਬੜੀ ਹੋਣੀ ਸਤਾਰਾਂ ਤਾਂ ਹੈ ਨਹੀਂ।
ਅੱਛਾ ਜੀ, ਦੇਖੀ ਜੀ, ਵਾਹ ਲੱਗਦਾ।
ਸਾਡੇ ਗੇਟ ਮੂਹਰੇ ਵੀ ਬਹੁਤ ਜ਼ਿਆਦਾ ਟ੍ਰੈਫਿਕ ਹੋਈ ਹੁੰਦੀ। ਸਾਡੇ ਪਾਪਾ ਜੀ ਆਉਣ ਲੱਗੇ ਵੀ ਹੋਰਨ ਮਾਰਦੇ, ਜਾਣ ਲੱਗੇ ਵੀ ਹੋਰਨ ਮਾਰਦੇ। ਆ ਕੇ ਪੱਟ ਲਿਆ ਪਾਪਾ ਜੀ?
ਉਹ ਸਲਗਮ ਹੈ, ਉਹ ਛੋਕਰਾ ਪੱਟ ਗਿਆ ਕੰਬੋਆਂ ਦਾ।
ਕਿਹੜਾ ਛੋਕਰਾ? ਉਹ ਕਦੇ ਪੱਟ ਗਿਆ?
ਬਸ ਹੁਈ ਮਾੜੀ ਆਦਤਾਂ ਦੱਸ ਕੇਵਲਾ ਨਹੀਂ ਕੋਹਰੇ ਦਾ।
ਉਹ ਕੀ ਕਰਨਾ ਆਇਆ ਤਾਂ?
ਉਹ ਗੁੰਨੂ ਕੋਲ ਹੈ, ਉਹ ਬਰਸੀਨ ਪੱਟਣ ਆਇਆ ਤਾ ਜੈਸੇ।
ਅੱਛਾ ਅੱਛਾ, ਉਹ ਫਿਰ ਬਰਸੀਨ ਮਾ ਤੇ ਵੱਢ ਗਿਆ।
ਬਰਸੀਨ ਮਾ ਦੇ ਸਲਗਮ ਦੱਸ ਤੂੰ ਡੋਲ ਪਰ ਛੋੜ ਦੇ।
ਨਹੀਂ ਨਹੀਂ, ਠੀਕ ਹੈ, ਸਗੋਂ ਉਹ ਵੱਢ ਗਿਆ, ਚਾਰ ਚੂਰ ਪਾ ਲੂੰਗੇ ਸਵੇਰੇ।
ਚਾਰ ਕਿੱਥੇ ਪਾ ਲੈ, ਉਰੀ ਛੋੜ ਗਿਆ। ਅੱਜ ਵੀ ਥੋੜੀ ਹੈ, ਮੈਨੂੰ ਕਹਾਂਗਾ ਸਲਗਮ ਨਹੀਂ ਪੱਟਣੀ ਹੈ।
ਹਾਂ, ਕਹਿੰਦੇ ਐ ਨਾ ਮਾਰੇ ਸਲਗਮ ਪੱਟੇ ਕਰ।
ਹੋਰ ਮਾੜੀ ਮਾੜੀ ਹੈ, ਚਲੋ ਹੈ ਹੋਏ ਵੀ ਹੁੰਦੇ, ਚਲੋ ਦੱਸ ਕੇ ਜਾਂਦਾ ਲੈ ਜਾਂਦਾ, ਕੋਈ ਚੱਕਰ ਨਹੀਂ ਦਾ।
ਹੂੰ, ਚੱਲ ਕੋਈ ਨਹੀਂ।
ਟੁਕੜੀ ਲਿਆਓ ਖਾਲੀ ਕਰਕੇ, इसकी ਪਾਵਾਂਗੇ ਚਾਰ ਦੇਖ।
ਨਾ ਮੂਲੀਆਂ ਦੇ ਪਰੌਂਠੇ ਨਾ ਬਣਾਵਾਂ ਸਵੇਰੇ?
हाँ, मूलियाँ दो मूलियाँ रख लो और निके निके टुकड़े, बाकी चार बार तो सुखा लियो।
ਬਸ ਗਾਜਰਾਂ ਵੀ ਚੀਰ ਹੋਣੀ ਆ। ਆਈ
दो तीन खाली करा रोटी ऊपर ही आज बाद।
ਆ ਮੈਸਾਂ ਨੂੰ ਪਾ ਦੋ ਜਿਹੜੇ ਆਹ ਆਹ ਹਰੇ ਹਰੇ ਜਿਹੇ ਕੱਖ।
हम्म।
ਸ਼ਲਗਮ ਤਾਂ ਐਂ ਖਾ ਲਓ, ਚਲੋ ਮਿੱਠੇ ਬਹੁਤ ਆ ਆਪਣੇ ਸ਼ਲਗਮ।
सब इन्हों का अचार बना, सब्जी बनावेंगे।
ਸ਼ਲਗਮਾਂ ਦੀ ਸਬਜ਼ੀ ਨਹੀਂ ਵਧੀਆ ਲੱਗਦੀ,
ले एक नंबर सब्जी बना।
ਮੈਨੂੰ ਤਾਂ ਵਧੀਆ ਨੀ ਲੱਗਦੀ। ਬਣਾ ਕੇ ਰੱਖ ਦਿਆਂਗੇ, ਤੁਹਾਨੂੰ ਖਾ ਲਿਓ, ਭਈਆ ਖਾ ਲੇਗਾ, ਤੁਸੀਂ ਖਾ ਲਿਓ।
हम्म हम्म।
ਉਦੋਂ ਤਾਂ ਖਾਂਦਾ ਨਹੀਂ, ਚੱਲ ਮੈਂ ਵੀ ਖਾ ਲਾਂਗੀ ਇਹ ਤਾਂ ਮਾੜੀ ਮੋਟੀ। ਪਤਾ ਨਹੀਂ ਲੋਕ ਕਿਸ ਤਰ੍ਹਾਂ ਸਬਜ਼ੀ ਬਣਾਈ ਜਾਂ ਇਹਨਾਂ ਦੀ ਸ਼ਲਗਮਾਂ ਸ਼ੁਲਗਮਾਂ ਦੀ।
ਓਹੋ,
ਉਹਨੂੰ ਕਹਿ ਐ ਨਾ ਪੱਟੇ ਕਰ, ਉਹ ਫਿਰ ਜੱਸੇ ਨੂੰ ਕਿਹੜਾ ਪਤਾ ਤਾਂ ਵੀ ਇਹ ਸ਼ਲਗਮ ਪੱਟ ਦੇ।
ਜਿਸੇ ਨੂੰ ਨਹੀਂ ਪਤਾ ਤਾਂ ਉਹਨੂੰ ਤਾਂ ਪਤਾ।
ਹੂੰ,
ਪੱਕ ਉਹ ਹੈ ਉਹ
ਸਾਰੇ ਨੂੰ ਸਾਰੇ ਸਤਾਰਾਂ ਨੰਬਰ ਦੀ ਹੈ
ਚਲੋ
ਜਾਤ ਦਾ।
ਛੋਟੇ ਬੋਲੇ ਜਦੋਂ ਸਤਾਰਾਂ ਕਹੋ ਦੂਈ ਟਰਨੀ ਹੋ ਗਈ ਦੋ।
ਹੂੰ
ਲੋ ਵੀ ਆਪਾਂ ਗਾਜਰਾਂ ਚੀਰ ਲਈਏ, ਠੀਕ ਹੈ, ਥੋੜੀ ਜਿਹੀ ਰਹਿ ਗਈਆਂ ਬਸ ਚੀਰਨ ਤੋਂ, ਅੱਧਾ ਵੀ ਸੁੱਕ ਚੱਲਿਆ। ਗਾਜਰਾਂ ਨੂੰ ਦੋ ਦਿਨ ਕੀ ਧੁੱਪ ਤਾਂ ਲੱਗੂਗੀ, ਇਹਨਾਂ ਕਾ ਪਾਣੀ ਜੋ ਸੁੱਕੂਗਾ ਨਾ, ਫਿਰ ਉਸ ਤੋਂ ਬਾਅਦ ਅਚਾਰ ਪਾਉਂਗੀ।
ਹੂੰ
ਪੀਪੀ ਕਰਾਂ ਇੱਕ ਬੇਲੀ,
ਮੈਂ ਪਟਿਆਲਾ ਜਾ ਰਿਹਾ ਇੱਕ ਅੱਧੇ ਦਿਨ, ਉੱਥੇ ਰੱਖ ਹੀ ਲਿਆਵਾਂ। ਪੰਜ ਕਿਆ ਰੁਪਏ ਕਿਲੋ ਹੈ ਡਾਲਡਾ?
ਪਤਾ ਨਹੀਂ।
ਚਲੋ ਬੈੱਡ ਕੰਟੀਨ ਵਾ ਆਵਾ ਉੱਥੇ ਬੈੱਡ, ਹਾਂ ਬੈੱਡ ਆ ਗਈ।
ਬੈੱਡ
ਬੈੱਡ ਕੰਟੀਨ ਕਹਾਂ ਉਹ ਪਰਲੇ ਪਾਸੇ
ਉਹ ਕਿੱਥੇ?
ਨਹੀਂ
ਸਬਜ਼ੀਆਂ ਹੋਰ ਅੰਡੇ ਸਭ ਕੁਝ ਮਿਲਿਆ ਉੱਥੇ ਜਿਹੜੇ ਅੰਦਰ ਆਹ ਬੰਦੇ। ਉਹ ਜਿਹੜਾ ਡਾਲਡਾ ਉਹ ਬੜੇਮੇ ਕਾ ਬਣਾ ਸਪੈਸ਼ਲ ਰਾਜਸਥਾਨ ਤੇ ਆਵਾ ਫੈਕਟਰੀ ਪੂਰਾ ਸ਼ਾਇਦ ਬੀਕਾਨੇਰ।
ਅੱਛਾ। ਹੂੰ।
ਉਦੋਂ ਕਹਿ ਰਹੇ ਨਟ ਖੋਲ ਕੇ ਕਿੱਥੇ ਰੱਖਾਂ ਇਹਨਾਂ ਨੂੰ? ਮੈਂ ਕਿਹਾ ਸਿਰ ਪਰ ਰੱਖ ਦੇ ਕਿਸੇ। ਹਾਂ ਹਾਂ
ਲਾਲੀ ਨੇ ਕਹਿਦਾ ਟਰੈਕਟਰ ਚਲਾਣਾ, ਕਹਿ ਰਿਹਾ ਕਿਹੜਾ, ਕਹਿ ਰਿਹਾ ਜਿਹੜਾ ਮਰਜ਼ੀ, ਕਹਿ ਰਿਹਾ ਮੈਂ ਤਾਂ ਬੜਾ ਚਲਾਣਾ।
ਹੂੰ ਹੂੰ।
ਕਹਿ ਰਿਹਾ ਆ ਜਾ ਫਿਰ ਬਿੱਡ ਲਵਾ ਦੇ, ਟਰਾਲੀ ਉੱਥੇ ਛੱਡ ਆਵਾਂਗੇ ਆਪਾਂ। ਜਦੇ ਆਇਆ ਛਾਲ ਮਾਰ ਕੇ ਉੱਧਰ ਤੇ ਵੀ ਟਰੈਕਟਰ ਲੈ ਕੇ ਜਾਵਾਂਗੇ। ਵੈਸੇ ਇਹਨੂੰ ਡੈ- ਡੈਕ ਵਾਲੇ ਟਰੈਕਟਰ ਕੇ ਚੋ ਹੈ, ਡੈਕ ਲਵਾ ਦੋ, ਬਿਠਾ ਦੋ ਟਰੈਕਟਰ ਪਰ, ਜਿੰਨਾ ਮਰਜ਼ੀ ਚਲਵਾ ਲਓ ਫਿਰ।
ਆ ਬਿੰਦਰ ਨੂੰ ਕਹਿ ਕੇ ਮੈਂ ਟਰੈਕਟਰ ਪਰ ਡੈਕ ਲਾਣੀ ਹੈ ਯਾਦ ਨਹੀਂ ਰਿਹਾ।
ਥੋੜਾ ਹੀ ਪਾਵਾਂਗੀ ਗਾਜਰਾਂ ਦਾ ਅਚਾਰ, ਪਿਛਲੇ ਚਾ- ਸਾਲ ਵਾਲਾ ਹਜੇ ਤੱਕ ਪਿਆ ਉਹ।
ਕੱਢਦੇ ਹੀ ਨਹੀਂ ਤੇ ਮੈਂ ਪਤਾ ਹੀ ਨਹੀਂ।
ਕੱਢਦੇ ਨੀ ਫਿਰ, ਖਾਂਦੇ ਤਾਂ ਨਹੀਂ ਉਰੇ, ਐਂ ਰੁਲੀ ਜਾ ਹੋਊਗੇ ਪਰ ਪਿਆ।
ਨਹੀਂ ਤਾਂ ਹੀ ਹੈ, ਭਈਏ ਆ ਗਏ, ਭਈਏ ਨੂੰ ਦੇ ਦੇ ਡੱਬਾ ਭਰ ਕੇ ਫਿਰ ਚਾਰ ਗਏ ਲੋਕ ਗਏ
ਨਾ ਦੇਵਾਂ ਜਾਂ ਤਾਂ ਚਾਰ ਆ ਇਹਨੂੰ ਵੀ ਮੈਂ ਤਾਂ ਔਲੇ ਦਾ ਅਚਾਰ ਦੇਣਾ।
ਨਾ ਡੱਬਾ ਭਰ ਕੇ ਦੇ ਦਿਆ ਉੱਥੇ, ਕਹਿੰਦੇ ਡੱਬਾ ਲੈ ਕੇ ਆਓ, ਉੱਥੇ ਚਾਰ ਲੈ ਜਾਓ। ਇਸ ਬਾਤ ਨਹੀਂ ਮੌਲਵੀਆਂ ਦੀ ਚਾਚੀ ਪਕੜੀ ਚੰਗੀ ਸੇਵਾ ਕਰੇਗੀ ਬੰਦਿਆਂ ਦੀ ਨੌਕਰਾਂ ਦੀ। ਮਜਾਲ ਕੇ ਕੋਈ ਖਾਲੀ ਜੋ ਵੀ ਚੀਜ਼ ਹੋਈ ਨਾ ਉਹਨੇ ਉਹਨੇ ਨਹੀਂ ਰੋਕਣੀ। ਉਹਨੇ ਤਾਂ ਜੇ ਨਾ ਦੁੱਧ ਪਿਆ ਕਾੜਿਆ ਵਾ, ਜੇ ਉਹਨੇ ਕਹਦਾ ਕਿ ਜੋ ਦੁੱਧ ਚਾਹਤਾ ਜਦੇ ਭਰ ਕੇ ਗੜਬੀ ਦੇ ਦੇ, ਲੈ ਬਾਈ ਤੂੰ ਦੁੱਧ ਪੀ ਲੈ।
ਇਹ ਤਾਂ ਬਹੁਤ ਸਾਊ ਹੈ।
ਬਹੁਤ ਵਧੀਆ ਚਾਚੀ ਜੀ। ਹੂੰ
ਮਰੇ ਵੇ ਕਿ ਬੰਦੇ ਕੀ ਯਾਦਾਂ ਰਹਿ ਜਹਾਂ ਬਸ।
ਹੂੰ।
ਜੇ ਕੋਈ ਚੰਗਾ ਹੋਆ ਬੰਦਾ ਯਾਦ ਕਰ ਲਹਾ।
ਹੋਰ ਹੋਰ ਨਹੀਂ ਕਹੂੰਗਾ
ਨਹੀਂ।
ਜੋ ਚਾਰ ਨਾ ਹੁਣੇ ਤੜਕਾ ਪਾਵਾਂਗਾ ਮੈਂ ਥੋੜਾ ਜਿਹਾ।
इसके डंडे देखी कितने ਬਿੱਡ ਕੇ ਉੱਪਰ ਵਾਲੇ पीछे वाले
किसके? अंदर देखो, अंदर खड़े करे में बहुत।
ਕਿੱਥੇ? ਹਾਂ, ਉੱਥੇ ਢੋਲਾਂ ਕੋਲ।
ਢੋਲਾਂ ਕੋ ਕੋਲ ਦੋ ਸਾਰੀ ਟਾਂਕੀਆਂ ਸਾਫ ਸਫਾਈਆਂ ਕਣਕ ਕੱਢ ਦੋ। ਉੱਥੇ ਇੱਕ ਬੰਦਾ ਨਾ ਕਣਕ ਮਹਿੰਗੀ ਲਹੀ ਹੈ, ਉਹ ਮੈਨੂੰ ਪਤਾ ਵੀ ਉਹ ਡੰਡੀ ਮਾਰਾ
हैं
ਉਹ ਨਾ ਉਸਕੀ ਕੰਡੇ ਮਾ ਫਰਕ ਹੈ।
साढ़े छब्बीस सौ कह रहा मैं,
ਰੇਟ ਚੱਗਿਆ ਵਾ ਨਾ।
साढ़े छब्बीस सौ कह रहा है
ਕੌਣ?
ये जिससे दाना लेकर आया कल
ਸਾਢੇ ਛੱਬੀ ਸੌ, ਮੈਨੂੰ ਛੱਬੀ ਸੌ ਕਹੇਗਾ।
मैंने साढ़े छब्बीस
ਬੱਲੇ, ਪੰਜਾਹ ਰੁਪਏ ਹੋਰ ਵੱਧ ਗਏ।
ਹੂੰ ਕਿਹੜਾ ਦਾ ਉਰਲਾ ਵਾ ਉਹ ਗੰਜਾ ਜਾ?
रुक जा।
ਮੈਨੂੰ ਤਾਂ ਛੱਬੀ ਸੌ ਗਿਆ। ਉਹ ਫਿਰ ਉੱਚੀ ਨੇ ਕਣਕ ਲੈ ਜਾਵਾਂਗਾ, ਉਹਨੂੰ ਦੇ ਦਿਆਂਗਾ, ਉਹਦੇ ਕੋਲ ਉੱਪਰ ਲੈ ਜਾਵਾਂਗਾ।
ਅੱਧਾ ਵੀਡਰ ਰਹਿ ਗਿਆ।
ਉਦਮ ਜੱਟ ਵੀ ਲੱਗਿਆ ਵਾ ਹੈ। ਉਦਮ, ਜੇ ਪੀਪੀ ਪਲਟ ਗਈ, ਪਿੱਛੇ ਨੂੰ ਜਾਏਗਾ। ਤੂੰ ਬੈਠਿਆ ਇਸ ਤਰੀਕੇ ਨਾਲ।
ਐ ਥੋੜੀ ਲੱਗਿਆ ਤੇ ਜਿੰਨੇ ਟਰੈਕਟਰ ਚਲਾਣਾ ਤਾਂ ਲੱਗਿਆ ਵਾ।
ਇਹ ਹਾਂ, ਰਿਸ਼ਵਤ ਦੇਣੀ ਪੜਤੀ ਹੈ, ਫੇਰ ਲਗਾਇਆ ਜੋ ਕੰਮ ਗੁੰਮ ਕਰਨਾ ਹੀ ਨਹੀਂ। ਖੋਲੇ ਤਾਂ ਇੱਕ ਨਟ ਵੀ ਨਹੀਂ ਹੈਗਾ ਇਹ ਪਾ।
ਸਾਰੇ ਉਹ ਖੋਲੇ।
ਛਾਲੇ ਖੋਲੇ ਹੈ ਹੈ ਸੱਚੀ? ਵੈਰੀ ਗੁੱਡ, ਸ਼ਾਬਾਸ਼। ਪਰ ਮੈਨੂੰ ਤੇਰੀ ਪੀਪੀ ਦਾ ਖਾਤਰ ਆ, ਜੇ ਪੀਪੀ ਪੀਪੀ ਵਾ ਤੂੰ ਹੱਲ ਗਿਆ ਜਦੇ ਹੇਠ ਰੁੜ ਜਾਏਗਾ। ਪਾਪਾ ਜੀ, ਕੋਈ ਇਨਾਮ ਨੂਮ ਦਓ ਮੁੰਡੇ ਨੂੰ, ਨਟ ਖੋਲੇ ਸਾਰੇ।
हाँ, ट्रैक्टर चलाने दे देंगे।
ਹੈਂ,
चला लो।
ਕਹਿ ਤਾਂ ਰਿਹਾ ਬੜਾ ਟਰੈਕਟਰ ਚਲਾਉਣਾ ਹੈ।
ना छोटा।
ਬਾਪੂ ਜੀ ਤਾਂ ਕਹਿੰਦੇ ਛੋਟਾ ਟਰੈਕਟਰ ਚਲਾਉਣਾ ਹੈ।
ਮੈਂ ਦੁਬਾਰੇ ਲਾ ਦੇਣੇ ਆ।
ਦੁਬਾਰਾ ਲਾ ਦੇਣੇ ਆ ਮੈਂ ਨਟ, ਦੇਖ ਲਓ ਫਿਰ। ਤਾਕੜਾ ਤਾਕੜਾ ਡਰਾਬਾ ਹੈ। ਦੁਬਾਰਾ ਲਾ ਦੂੰਗਾ ਨਟ। ਚੱਲ ਇੱਕ ਇੱਕ ਟਰਾਈ ਸਹੀ, ਚੱਲ ਲਾ ਨਟ ਸਾਰੇ ਦੁਬਾਰੇ। ਦੇਖੀ ਉਹਦੇ ਕਿਆ ਕਹਿ ਰਿਹਾ ਊਧਮ, ਕਿਆ ਕਹਿ ਰਿਹਾ? ਪਾਪਾ ਨੂੰ ਕਹਿ ਰਹੀ, ਪਾਪਾ ਸੁਣਦਾ ਹੀ ਨਹੀਂ ਤੇਰਾ। ਮੈਂ ਕਿਹਾ ਊਧਮ ਕਿਆ ਕਹਿ ਰਿਹਾ? ਜੇ ਬੜਾ ਟਰੈਕਟਰ ਨਾ ਦਿਆ, ਜਿਹਨੇ ਨਟ ਖੋਲੇ ਸਾਰੇ ਦੁਬਾਰਾ ਲਾ ਦੇਣੇ ਆ। ਸਾਰਾ ਟੱਬਰ ਅੱਜ ਤੱਕ ਕੱਪੜੇ ਦੇ ਬਾਹਰ ਹੋਈ ਫਿਰ ਰਿਹਾ, ਠੰਡ ਕੇ ਕੱਢੇ ਕੇ ਪਏ ਆ ਕੱਪੜੇ, ਕੋਟੀਆਂ, ਸਵੈਟਰ ਸਭ ਕੱਢਤੇ। ਇੱਕ ਊਧਮ ਨੇ ਪਾਏ ਵੇ ਮੋਟੇ ਮੋਟੇ ਬਸ।
ਬਸ ਛੱਡ ਦੇ ਤੂੰ। ਰੁਕ ਜਾ, ਰੁਕ ਜਾ, ਜ਼ੋਰ ਨਾ ਮਾਰ, ਤੜਾ ਰੱਖ ਦੇ।
ਊਧਮ ਡਾਲਾ ਤਾਂ ਖੁੱਲ ਜੇ ਕਰੇਗਾ ਤਾਂ ਉੱਪਰ ਰਹਿ ਜਾਣੇ।
ਉਹ ਤਾਂ ਕਹਿੰਦੇ
ਲੋ ਵੀ ਧੁੱਪ ਗਈ ਆਪਣੇ ਘਰਾਂ ਨੂੰ। ਪਾਪਾ ਜੀ ਸਾਡੇ ਹੁਣ ਸ਼ਾਮ ਨੂੰ ਨਹਾਏ ਐ। ਦੱਸ ਭਲਾ ਜਦ ਧੁੱਪ ਲੰਘ ਗਈ, ਜਦ ਨਹਾਉਣ ਲੱਗ ਗਏ। ਸਰਦਾਰ ਜੀ ਮੇਰੇ ਇੰਜਨ ਸਟਾਰਟ ਕਰ ਰਹੇ ਤੇ ਆਪ ਖਿੱਚ ਕੇ ਪਏ, ਕਹਿੰਦੇ ਬਹਿ ਕਰਦਾ ਇੰਜਨ ਸਟਾਰਟ, ਤੁਹਾਨੂੰ ਕੀ ਕਰਨਾ ਆਵਾ ਇੰਜਨ ਸਟਾਰਟ। ਹੁਣ ਬੱਤੀ ਦਿਖਾ ਕੇ ਇੰਜਨ ਸਟਾਰਟ ਕਰਨਗੇ, ਦੇਖ ਲਿਆ।
हाँ,
<laughs> ਕੀ ਹੋ ਗਿਆ?
क्या हो?
ਬਣਾ ਨਾ ਦੇਈ ਲੰਮਾ ਬੱਲੇ।
ਲਾ ਵੀ ਤੂੰ ਮਾਰੇ।
ਨਾ ਕਰੋ ਸਟਾਰਟ, ਤੁਸੀਂ ਉਹਦੇ ਤੇ ਗਾਲਾਂ ਕੱਢ ਕੇ ਆਏ ਤੇ ਮੈਂ ਅੰਦਰ ਸਟਾਰਟ ਕਰਾਂਗਾ, ਫੇਰ ਨਹੀਂ ਬੰਦ ਹੁੰਦਾ ਹੈ।
ਲਵਾ ਦੇਣੀ ਇੱਕ ਮੋਟਰ ਤਾਂ ਮਰਜ਼ੀ ਰੋਡ ਤੇ ਕਰ
ਨਹੀਂ ਨਹੀਂ,
ਨਾ ਜਿਹਦੇ ਮੋਟਰ ਮਿਲ ਗਈ ਮੈਨੂੰ।
ਆਪਾਂ ਨੇ ਮੋਟਰ ਚੱਕ ਲੈਣੀ ਆ, ਅੰਜਨ ਜਾਂ ਸਾਈਡ ਮਾ ਕਰ ਦੇਣਾ, ਟੋਕੀ ਮਸ਼ੀਨ ਉੱਥੇ ਲੈ ਜਾਣੀ ਪਿੱਛੇ, ਉਹ ਆ ਜਗ੍ਹਾ ਵਿਹਲੀ ਹੋ ਜਾਣੀ।
ਵਿਹਲੀ ਹੋ ਜਾਣੀ, ਫਿਰ ਤਾਂ ਉਹ ਖੜਾ ਲੈਣੀ। ਅੱਛਾ, ਲਾਈਟ ਭੱਜ ਕਰੇਗੀ।
ਹੋਰ ਤੇ ਮੋਟਰ ਦਾ।
ਮੋਟਰ ਦਾ ਨੌ
ਫੇਰ ਕਿਆ ਹੈ, ਲਾਈਟ ਕਿਹੜੇ ਰੋਜ਼ ਭੱਜ ਰਹੀ ਹੈ?
The Bluetooth device is ready to pair.
ਬੰਦ ਹੋ ਜਾਣਾ ਉਹਨੇ ਫੇਰ। ਗਿਆ ਗਿਆ।
ਕੱਪੜੇ ਦੇ ਦੇ।
ਪਾ ਲਓ ਇਸੀ ਕੀ ਗੱਲ ਕੀ ਰਹੋ ਕੋਟੀ, ਟਰੈਕ ਸੂਟ ਕੀ ਕੋਟੀ ਪਾ ਲਓ।
ਹਾਂ,
ਕਿੱਥੇ ਗੱਡੀ ਦੀ?
ਅੰਦਰ ਪਈ।
ਜਦੇ ਕਹਦੇ ਆ ਮਿੰਟ ਲਾਇਆ ਥਾ, ਦੁਬਾਰੇ ਨਟ ਕੱਸ ਜਾਗਾ ਸਾਰੇ। ਐ ਤਾਂ ਉਦਮ ਹੈ। ਨੂਣ ਘੱਟ ਹੈ। ਲੋ ਜੀ, ਆਦਾ ਆਪਣਾ ਸੁੱਕ ਗਿਆ, ਹੁਣ ਆਪਾਂ ਪਾ ਲਈਏ ਆਦੇ ਦਾ ਅਚਾਰ। ਮੇਰੀ ਇੱਕ ਭੈਣ ਨੇ ਵੀ ਕਮੈਂਟ ਕਰਿਆ ਸੀਗਾ, ਕਹਿੰਦੇ ਵੀ ਜਦੋਂ ਤੁਸੀਂ ਆਦੇ ਦਾ ਅਚਾਰ ਪਾਓਗੇ ਤਾਂ ਸਾਨੂੰ ਰੈਸਪੀ ਜ਼ਰੂਰ ਦਿਓ। ਬਹੁਤ ਸੌਖਾ ਭੈਣੇ ਆਦੇ ਦਾ ਅਚਾਰ ਪਾਉਣਾ, ਕੋਈ ਔਖਾ ਨਹੀਂ ਹੈਗਾ। ਆਦੇ ਨੂੰ ਪਹਿਲਾਂ ਏਦਾਂ ਬਰੀ- ਛਿੱਲ ਕੇ, ਮਤਲਬ ਕਿ ਪਹਿਲਾਂ ਆਦੇ ਨੂੰ ਧੋ ਲਿਓ, ਧੋ ਕੇ ਛਿੱਲ ਕੇ ਏਦਾਂ ਬਰੀਕ ਬਰੀਕ ਚੀਰ ਲਿਓ। ਬਰੀਕ ਬਰੀਕ ਚੀਰ ਕੇ ਨਾ, ਆ ਦੇਖੋ ਤੁਹਾਨੂੰ ਐਂ ਲੱਗ ਰਿਹਾ ਹੁਣ ਜਿਵੇਂ ਸੁੱਕਿਆ ਸੜਿਆ ਲੱਗ ਰਿਹਾ ਹਨਾ। ਇਹਨੂੰ ਐਂ ਚੰਗੀ ਤਰ੍ਹਾਂ ਸੁਕਾ ਲਿਓ ਤਾਂ ਜੋ ਇਹਦਾ ਪਾਣੀ ਇਹ ਸੁੱਕ ਜਾਵੇ ਚੰਗੀ ਤਰ੍ਹਾਂ। ਫਿਰ ਇਹ ਤੁਸੀਂ ਸਾਲ ਦੋ ਸਾਲ, ਦੋ ਸਾਲ ਦੇ ਵੈਸੇ ਇਹਨੇ ਰਹਿਣਾ ਨਹੀਂ, ਉਦੋਂ ਤੱਕ ਖਾ ਹੋ ਜਾਣਾ। ਜਿੰਨੀ ਮਰਜ਼ੀ ਦੇਰ ਤੁਸੀਂ ਇਹਨੂੰ ਰੱਖ ਸਕਦੇ ਹੋ ਪਾ ਕੇ ਹਨਾ। ਲੋ ਜੀ, ਇਹਨੂੰ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਪੀਪੀ ਦੇ ਵਿੱਚ। ਭਾਵੇਂ ਤੁਸੀਂ ਭਾਂਡੇ 'ਚ ਮਿਲਾ ਕੇ ਵੀ ਪਾ ਸਕਦੇ ਹੋ, ਪਰ ਮੈਂ ਇਦਾਂ ਹੀ ਪਾਉਣੀ ਹੈ। ਅੱਧੇ ਦਾ ਅਚਾਰ ਇਦਾਂ ਹੀ ਪਾ ਲਿਆ। ਬਸ ਇਹਦੇ ਵਿੱਚ ਨਮਕ ਮਿਰਚ ਪਾ ਦੇਣੀ, ਨਮਕ ਮਿਰਚ ਪਾ ਕੇ ਸਿਰਕਾ ਪਾ ਕੇ ਇਹਦੇ 'ਚ ਹੀ ਹਿਲਾ ਦੇਣਾ ਇਦਾਂ ਹੀ। ਹੁਣ ਤਾਂ ਤੁਹਾਨੂੰ ਇਹ ਸੁੱਕਿਆ ਹੋਇਆ ਲੱਗ ਰਿਹਾ ਬਿਲਕੁਲ ਹਨਾ, ਵੀ ਕਿੰਨਾ ਅਜੀਬ ਜਿਹਾ ਲੱਗ ਰਿਹਾ ਵੀ ਰਹਿ ਜੂਗਾ ਇਹ ਅਚਾਰ। ਪਰ ਮੈਂ ਤੁਹਾਨੂੰ ਪਾਇਆ ਹੋਇਆ ਅਚਾਰ ਜਿਹੜਾ ਉਹ ਵੀ ਦਿਖਾਨੀ ਹੈ। ਪਹਿਲਾਂ ਇਹਨੂੰ ਪਾ ਲਈਏ ਅਚਾਰ ਨੂੰ, ਫਿਰ ਉਹ ਵਾਲਾ ਅਚਾਰ ਦਿਖਾਉਂਗੀ। ਮੇਰੀ ਸਲਾਹ ਹੈ ਮੈਂ ਅੱਜ ਦਾ ਅਚਾਰ ਹੋਰ ਪਾ ਲਵਾਂ ਹਨਾ, ਦੇਖਦੇ ਚੱਲ ਲਿਆਉਂਗੀ ਅੱਧਾ, ਅੱਜ ਵੀ ਲਿਆਉਣਾ ਭੁੱਲ ਗਈ।
ਲਓ ਜੀ, ਆਦਾ ਪਾ ਲਿਆ ਇਹਦੇ ਵਿੱਚ। ਹੁਣ ਇਹਦੇ ਵਿੱਚ ਨਾ ਆਪਾਂ ਸਾਰੇ ਪੀਸੇ ਹੋਏ ਮਸਾਲੇ ਪਾਵਾਂਗੇ। ਸੁੱਕਾ ਧਨੀਆ, ਮਤਲਬ ਕਿ ਪੀਸਿਆ ਹੋਇਆ ਧਨੀਆ ਕੱਲਾ। ਇਹ ਹੈਗੀ ਲਾਲ ਮਿਰਚ, ਮੈਨੂੰ ਲੱਗਦਾ ਹਲਦੀ ਪਤਾ ਨਹੀਂ ਉਹ 'ਚ ਮੈਂ ਪਾਈ ਪਤਾ ਨਹੀਂ, ਥੋੜੀ ਜਿਹੀ ਪਾ ਲਈ ਚਲੋ। ਹਲਦੀ,
ਹੂੰ।
ਪੀਸੀ ਹੋਈ ਕਾਲੀ ਮਿਰਚ, ਇਹ ਥੋੜੀ ਸੀਗੀ ਆਪਣੇ ਕੋਲ, ਠੀਕ ਹੈ। ਤੇ ਹੁਣ ਪਾ ਦਈਏ ਇਹਦੇ ਵਿੱਚ ਇੱਕ ਕੜਛੀ ਨਮਕ ਦੀ। ਬਸ ਹੋਰ ਕੁਛ ਨਹੀਂ ਮੈਂ ਪਾਇਆ ਹੈਗਾ, ਜਿਹੜਾ ਪਹਿਲਾਂ ਅਚਾਰ ਪਾਇਆ ਅੱਧੇ ਦਾ ਉਹਦੇ 'ਚ ਵੀ ਬਸ ਇਹੀ ਚੀਜ਼ਾਂ ਪਾਈਆਂ ਨੇ। ਲੋ ਜੀ, ਇਹ ਹੋ ਗਿਆ ਆਪਣਾ ਨਮਕ। ਨਮਕ ਨਾਲ ਜਿਹੜਾ ਆਪਣਾ ਅਚਾਰ ਹੈ ਨਾ, ਉਹ ਖਰਾਬ ਨਹੀਂ ਹੁੰਦਾ ਜਲਦੀ। ਹਜੇ ਤਾਂ ਇਹ ਸੁੱਕਾ ਸੁੱਕਾ ਲੱਗ ਰਿਹਾ ਤੁਹਾਨੂੰ, ਜਦੋਂ ਆਪਾਂ ਸਿਰਕਾ ਪਾ ਦਾਂਗੇ ਨਾ, ਫਿਰ ਇਹਨੇ ਸਾਰੇ ਸਮਾਨ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣਾ। ਲਓ ਜੀ, ਇੱਕ ਬੋਤਲ ਪਾਤੀ ਆਪਾਂ ਨੇ ਇਹਦੇ ਵਿੱਚ ਸਿਰਕੇ ਦੀ।
ਆਹ ਕਾਲੀ ਟੋਪੀ ਤੇ ਇੱਧਰ ਹੈ ਮੇਰੇ ਖਿਆਲ ਨਾਲ ਰੱਖੀ ਵੀ।
ਪਤਾ ਨਹੀਂ ਪਾਪਾ ਜੀ।
ਰੱਖੀ ਰਹਿਣੀ ਹੈ।
ਲਓ ਜੀ, ਹੁਣ ਇਹਨੂੰ ਹਿਲਾ ਲਈਏ ਚੰਗੀ ਤਰ੍ਹਾਂ, ਠੀਕ ਹੈ। ਲਓ, ਇਹ ਪੈ ਗਿਆ ਆਪਣਾ ਆਦੇ ਦਾ ਅਚਾਰ। ਬਿਲਕੁਲ ਸਿੰਪਲ ਰੈਸਪੀ ਹੈ ਆਦੇ ਦਾ ਅਚਾਰ ਪਾਉਣ ਦੀ। ਤੇ ਜਿਹੜਾ ਪਹਿਲਾਂ ਅਚਾਰ ਪਾਇਆ ਹੋਇਆ ਤੁਹਾਨੂੰ ਉਹ ਵੀ ਦਿਖਾ ਦੀ, ਪਾਈ ਹੋਈ ਹੈ ਉਹਦੇ 'ਚ ਹਲਦੀ ਸੋਹਣੀ ਪਾਈ ਹੋਈ ਹੈ, ਉਹ 'ਚ ਵੀ ਪਾ ਦੇਵਾਂ ਮੈਂ। ਮੈਨੂੰ ਇਹ ਸੀਗਾ ਵੀ ਪਤਾ ਨਹੀਂ ਮੈਂ ਪਹਿਲਾਂ ਹਲਦੀ ਪਾਈ ਹੈ ਪਤਾ ਨਹੀਂ। ਥੋੜਾ ਜਿਹਾ ਧਨੀਆ ਪਾਊਡਰ ਹੋਰ ਪਾ ਦਿਆਂ। ਲਓ, ਤੇ ਇਹ ਆਦੇ ਦੇ ਅਚਾਰ ਨੂੰ ਹੋ ਗਿਆ ਮੈਨੂੰ ਲੱਗਦਾ ਵੀਹ ਬਾਈ ਦਿਨ ਹੋ ਗਏ ਹੋਣਗੇ ਇਹਨੂੰ ਪਾਏ ਨੂੰ ਅਚਾਰ ਨੂੰ। ਇਹ ਅਚਾਰ ਵੀ ਨਾ ਐਦਾਂ ਹੀ ਜਿੱਦਾਂ ਇਹ ਆਦਾ ਹੁਣ ਦਾ ਸੁੱਕਿਆ ਹੋਇਆ ਨਾ, ਇਹ ਵੀ ਐਦਾਂ ਹੀ ਸੀਗਾ। ਲੋ ਦੇਖ ਲਓ, ਲੱਗਦਾ ਵੀ ਇਹ ਸੁੱਕਿਆ ਹੋਇਆ ਐਦਾਂ ਸੀਗਾ। ਇਹ ਚ ਸਿਰਕਾ ਐਨ ਚੰਗੀ ਤਰ੍ਹਾਂ ਭਰ ਕੇ ਨਾ ਫੇਰ ਉਹਦੇ ਵਾਂਗੂ ਹੀ ਫੁੱਲ ਗਿਆ ਇਹ। ਆ ਦੇਖੋ, ਪਹਿਲਾਂ ਸੁੱਕ ਗਏ ਜਿਹੜੀਆਂ ਇਹ ਵਾਲੇ ਡੱਕਰੇ ਚੀਰੇ ਹੋਏ ਸੀਗੇ ਉਹਦੇ ਵਾਂਗੂ ਜਮਾ ਪਿਚਕ ਗਏ ਸੀਗੇ। ਤੇ ਇਹਦੇ ਵਿੱਚ ਸਿਰਕਾ, ਬਾਕੀ ਤੁਹਾਨੂੰ ਜੋ ਸਮਾਨ ਦੱਸਿਆ ਸਾਰਾ ਹਨਾ, ਉਹ ਪਾਇਆ ਆਪਾਂ ਨੇ।
ਆਦੇ ਦਾ ਅਚਾਰ ਸਾਗ ਨਾਲ, ਮੱਕੀ ਦੀ ਰੋਟੀ ਹਨਾ, ਭਾਵੇਂ ਕਿਸੇ ਹੋਰ ਦਾਲ ਸਬਜ਼ੀ ਨਾਲ ਵੀ ਖਾ ਲਓ। ਬਸ ਇਹਨੂੰ ਨਾ ਜਿਵੇਂ ਹੁਣ ਮੈਂ ਹਿਲਾ ਰਹੀ ਹਾਂ, ਐਦਾਂ ਹਿਲਾ ਦਿਆ ਕਰੋ ਥੋੜੀ ਕੁ ਦੇਰ ਬਾਅਦ, ਮੰਨ ਲਈ ਕਿ ਇੱਕ ਦੋ ਦਿਨ ਛੱਡ ਕੇ। ਲੋ ਜੀ, ਦੋ ਡੱਬਿਆਂ 'ਚ ਆਪਣਾ ਆਦੇ ਦਾ ਅਚਾਰ ਹੋ। ਜਦੋਂ ਥੋੜਾ ਜਿਹਾ ਕਿ ਇਹ ਵੀ ਸੈੱਟ ਹੋ ਜੂ ਨਾ, ਫਿਰ ਇਹਨਾਂ ਨੂੰ ਇੱਕ ਡੱਬੇ 'ਚ ਕਰ ਦੂੰਗੀ। ਫੇਰ ਇੱਕ ਹੋਰ ਡੱਬੇ 'ਚ ਪਾਉਂਗੀ ਗਾਜਰ ਦਾ ਅਚਾਰ। ਹੁਣ ਮੈਨੂੰ ਡੱਬਾ ਹੋਰ ਦੇਖਣਾ ਪੈਣਾ। ਇਹਦਾ ਹਜੇ ਪਿੱਛੇ ਰੱਖ ਦਨੀ ਜਾ ਕੇ, ਕਿਉਂਕਿ ਇਹ ਤਾਂ ਹਜੇ ਖਾਣਾ ਨਹੀਂ। ਇਹ ਅਚਾਰ ਹਜੇ ਅੱਜ ਪਾਇਆ ਹਨਾ, ਇਹ ਪਹਿਲਾਂ ਦਾ ਪਾਇਆ ਹੋਇਆ। ਲੋ ਜੀ, ਅਚਾਰ ਆਪਣਾ ਪੈ ਗਿਆ ਅੱਧੇ ਦਾ, ਠੀਕ ਹੈ। ਧਨੀਆ ਆਪਾਂ ਸਬਜ਼ੀ ਵਾਸਤੇ ਤੋੜ ਲਿਆ, ਪਰ ਸਬਜ਼ੀ ਮੈਂ ਹੁਣ ਨਹੀਂ ਬਣਾਉਣੀ, ਸਬਜ਼ੀ ਬਣਾਉਂਗੀ ਮੈਂ ਸਵੇਰੇ। ਗਾਜਰਾਂ ਚੀਰ ਲਈਆਂ, ਆਲੂ ਰਹਿੰਦੇ ਨੇ ਬਸ ਚੀਰਨੇ, ਉਹ ਸਵੇਰੇ ਚੀਰ ਲੂੰਗੀ। ਲਸਣ ਛਿੱਲ ਕੇ ਰੱਖ ਲੂੰਗੀ ਹੁਣ। ਇਹ ਪਲੇਟ ਤਾਂ ਸਾਫ਼ ਹੈ। ਤੇ ਆਦੇ ਦੇ ਵਿੱਚ ਦੇਖੂੰਗੀ ਮਿਰਚਾਂ ਦਾ ਅਚਾਰ ਪਾ ਦੂੰਗੀ, ਪਰ ਮਿਰਚਾਂ ਨੂੰ ਨਾ ਹਜੇ ਸੁਕਾਉਂਗੀ ਹੋਰ ਇਹਨਾਂ ਨੂੰ। ਕੱਲ ਦੀ ਜਿਵੇਂ ਧੁੱਪ ਲਗਾ ਕੇ ਪਾਣੀ ਐਨ ਸੁੱਕ ਜੂਗਾ ਨਾ, ਫਿਰ ਇਹ ਵੀ ਆਦੇ ਦੇ ਅਚਾਰ ਦੇ ਵਿੱਚ ਹੀ ਪਾ ਦੂੰਗੀ, ਦੇਖੂੰਗੀ। ਬਾਕੀ ਪਾਪਾ ਜੀ ਨੂੰ ਪੁੱਛ ਲੂੰਗੀ, ਇੱਕ ਵਾਰੀ ਸਲਾਹ ਲੈ ਲੂੰਗੀ। ਲਓ ਜੀ, ਹੁਣ ਮਾਂਜੀਏ ਭਾਂਡੇ, ਕਿਉਂਕਿ ਅੱਜ ਧੁੱਪ ਵੀ ਵਾਧੂ ਸੇਕ ਲਈ, ਸੈਰ ਸਪਾਟੇ ਵੀ ਵਾਧੂ ਹੋ ਲਏ। ਹੁਣ ਭਾਈ ਆਪਣੀ ਕਿਚਨ 'ਚ ਆ ਕੇ ਕੰਮ ਕਾਰ ਨਿਪਟਾਈਏ, ਚੁੱਲ੍ਹੇ ਚੌਂਕੇ ਦੇ ਨੇੜੇ ਲੱਗੀਏ, ਜਿਹੜਾ ਕਿ ਕੰਮ ਹੈ ਆਪਣਾ ਹਨਾ, ਚੁੱਲ੍ਹਾ ਚੌਂਕਾ ਸਾਂਭਣਾ। ਲੇਡੀਜ਼ ਦਾ ਤਾਂ ਇਹੀ ਨਹੀਂ ਮੁੱਕਦਾ ਸਾਰਾ ਦਿਨ, ਪਰ ਆਪਣੇ ਘਰ ਦੇ ਕੰਮ ਕਰਕੇ ਵੀ ਖੁਸ਼ੀ ਮਿਲਦੀ ਹੈ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਹਨਾ ਵੀ ਹਾਂ ਇਹ ਹੈ ਉਹ ਹੈ। ਪਰ ਇੱਕ ਹੈ ਵੀ ਚਲੋ ਸਾਰਾ ਦਿਨ ਕੰਮ ਕੰਮ ਹਨਾ, ਸਾਰਾ ਦਿਨ ਕੰਮ ਹੈ, ਪਰ ਆਪਣੇ ਘਰ ਦੇ ਕੰਮ ਕਰਨ ਨਾਲ ਕੋਈ ਹਰਜਾ ਨਹੀਂ, ਕੋਈ ਇਹ ਨਹੀਂ ਹੈਗਾ ਵੀ ਹਨਾ ਆਪਾਂ ਉਹ ਕਰ ਰਹੇ ਹਾਂ ਕੰਮ ਸਾਰਾ ਦਿਨ। ਪਰ ਸਾਰਾ ਦਿਨ ਵੀ ਨਹੀਂ ਕੰਮ ਸੀਗਾ। ਲੋ ਜੀ, ਭਾਂਡੇ ਮਾਂਜ ਲਏ। ਮੈਂ ਨਾ ਚੁੰਨੀ ਤਾਂ ਕਰਕੇ ਤਾਰਤੀ, ਸਿਰ ਤੇ ਲੈ ਲਈ ਕੈਪ, ਕਿਉਂਕਿ ਫਿਰ ਚੁੰਨੀ ਖਿਲਰੀ ਜਾਂਦੀ ਸੀਗੀ। ਆਪਾਂ ਹੁਣ ਕਰਦੇ ਨੇ ਭਾਂਡੇ, ਭਾਂਡੇ ਦੇ ਵਿੱਚ ਚੁੰਨੀ ਨੇ ਹੋਰ ਖਰਾਬ ਜੀ ਹੋ ਜਾਣਾ ਸੀਗਾ। ਬਸ ਹੁਣ ਤਾਂ ਉਹ ਵੀ ਹਨਾ ਠੰਡਾ ਮੌਸਮ ਹੋ ਗਿਆ, ਸ਼ਾਮ ਹੋ ਗਈ। ਗਾਜਰਾਂ ਨੂੰ ਵੀ ਦੋ ਦਿਨ ਦੀ ਧੁੱਪ ਲਵਾ ਕੇ ਫਿਰ ਗਾਜਰਾਂ ਦਾ ਤਾਜ਼ੀਆਂ ਦਾ ਅਚਾਰ ਪਾ ਇੱਕ ਦਿਨ ਦੇਖਾਂਗੇ, ਫਿਰ ਆਪਾਂ ਬਣਾਵਾਂਗੇ ਸਾਗ। ਮੇਰੀ ਨਾ ਕੋਟੀਆਂ ਨੂੰ ਹੋਰ ਕੋਈ ਉਹ ਨਹੀਂ ਹੈਗੀ, ਜਦੋਂ ਐ ਨੀਚੇ ਆ ਜਾਂਦੀਆਂ ਨੇ ਨਾ ਇਹ, ਜਿਵੇਂ ਹੁਣ ਹੱਥ ਲਿਬੜੇ ਹੋਏ ਸੀਗੇ, ਉਹਦੇ ਨਾਲ ਉੱਪਰ ਖਿੱਚਣੀ, ਫੇਰ ਰੋਟੀ ਬਣਾਉਂਦੇ ਹੋਏ ਵੀ ਐ ਕੋਟੀ ਖਰਾਬ ਹੋ ਜਾਂਦੀ ਹੈ।
ਸਾਰਾ ਦਿਨ ਚ ਆਪਾਂ ਰਸੋਈ 'ਚ ਵੜ ਕੇ ਨਹੀਂ ਦੇਖਿਆ। ਖਾਓ ਪੀਓ, ਭਾਂਡੇ ਸਿੰਕ 'ਚ ਰੱਖੀ ਜਾਓ। ਮੈਂ ਕਿਹਾ ਕੋਈ ਗੱਲ ਨਹੀਂ, ਸ਼ਾਮ ਨੂੰ ਮੈਂ ਮਾਂਜੂਗੀ। ਮੈਂ ਕਿਹਾ ਬਸ ਹੁਣ ਇਹ ਮਾਂਜ ਹੋ ਗਏ, ਇਹਨਾਂ ਨੂੰ ਮਾਂਜ ਕੇ ਰੋਟੀ ਬਣਾ ਦੇਣੀ, ਫਿਰ ਦੁਬਾਰੇ ਫੇਰ ਇੱਕ ਰੋਟੀ ਵਾਲੇ ਭਾਂਡੇ ਹੋ ਜਾਣਗੇ, ਫਿਰ ਵਿਹਲੇ। ਪਰ ਜਦੋਂ ਲਾਈਟ ਨਹੀਂ ਨਾ ਹੁੰਦੀ, ਠੰਡੇ ਪਾਣੀ 'ਚ ਭਾਂਡੇ ਮਾਂਜਣੇ ਆ ਜਾਣ, ਹੋ ਹੋ ਹੋ, ਫਿਰ ਤਾਂ ਕਹਾਣੀ ਮੌਤ ਪੈਂਦੀ ਹੈ। ਹਾਏ ਠੰਡੇ ਪਾਣੀ 'ਚ ਭਾਂਡੇ ਮਾਂਜਣੇ ਆ। ਗਰਮ ਪਾਣੀ 'ਚ ਤਾਂ ਭਾਵੇਂ ਮੈਂ ਤਾਂ ਜਿੰਨੇ ਮਰਜ਼ੀ ਭਾਂਡੇ ਮਾਂਜ, ਕੋਈ ਚੱਕਰ ਹੀ ਨਹੀਂ ਹੈ। ਲਓ ਜੀ, ਇਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ, ਠੀਕ ਹੈ। ਅੱਜ ਦਾ ਜੋ ਆਪਾਂ ਨੇ ਕਰਿਆ ਦਿਨ 'ਚ, ਰੂਟੀਨ 'ਚ ਜੋ ਬਣਾਇਆ, ਤੁਹਾਨੂੰ ਦਿਖਾਇਆ। ਪਾਣੀ ਘੱਟ ਰਹਿ ਗਿਆ ਗਰਮ, ਅੱਗੇ ਨਾ ਮੈਂ ਪਾਣੀ ਛੱਡ ਦਿੰਦੀ ਇੱਧਰ ਵੀ ਹੌਲਾ ਹੌਲਾ ਗਰਮ ਪਾਣੀ ਨਾਲ ਅੱਧਾ ਕੁ ਟੱਪ ਹੋ ਜਾਂਦਾ ਯਾਰ। ਅੱਜ ਮੈਂ ਛੱਡਣਾ ਭੁੱਲ ਗਈ ਇੱਧਰ ਪਾਣੀ। ਪਹਿਲਾਂ ਇਹੀ ਭਾਂਡੇ ਧੋ ਲਵਾਂ ਕਿਉਂਕਿ ਜ਼ਿਆਦਾ ਉਹ ਹੋ ਗਿਆ, ਭਾਂਡੇ ਵਿੱਚ ਜ਼ਿਆਦਾ ਨਹੀਂ, ਪਾਣੀ ਘੱਟ ਹੈ।